ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਲੀ ਦੀਆਂ ਘਟਨਾਵਾਂ ਹਮੇਸ਼ਾ ਹੀ ਲੋਕਾਂ ਦੇ ਮਨਾਂ ਦੇ ਵਿੱਚ ਜਿੰਦਾ ਰਹਿੰਦੀਆਂ ਨੇ, ਵੱਖ-ਵੱਖ ਰੂਪ ਦੇ ਵਿੱਚ, ਵੱਖ-ਵੱਖ ਸ਼ਕਲਾਂ ਦੇ ਰੂਪ ਦੇ ਵਿੱਚ। ਇਹ ਪਛਤਾਵਾ ਦਿਵਸ ਹੈ, ਮਤਲਬ ਕਿ ਅੰਦਰੂਨੀ ਤੌਰ ਤੇ ਕਮਿਊਨਿਟੀ 'ਚ ਸੋਚਣ ਕਿ ਅਸੀਂ ਗਲਤ ਕੀਤਾ ਉਦੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਦੂਜੇ ਦੀ ਕਟਾ ਵੱਢੀ ਕਰਕੇ। ਪਰ ਵੱਡਾ ਸਵਾਲ ਅੱਜ ਵੀ ਉੱਥੇ ਹੀ ਖੜਾ ਹੈ, ਪਛਤਾਵਾ ਕੀ ਆਪਸ ਦੇ ਵਿੱਚ ਇਕੱਲਾ ਇੰਨਾ ਹੀ ਹੋ ਜਾਂਦਾ ਜੇ ਸਾਨੂੰ ਇਹ ਪਤਾ ਹੈ ਕਿ ਸੰਤਾਲੀ ਤੋਂ ਪਹਿਲਾਂ ਇਕੱਠੇ ਲੜੇ, ਇਕੱਠੇ ਤੌਰ ਤੇ ਆਜ਼ਾਦੀ ਦੀ ਲੜਾਈ ਲੜੀ, ਜੇਲ੍ਹਾਂ, ਫਾਂਸੀਆਂ, ਉਮਰ ਕੈਦਾਂ ਕੱਟੀਆਂ, ਤਾਂ ਉਹ ਕਿਵੇਂ ਇੱਕ ਪੋਲੀਟੀਕਲ ਫੈਸਲਾ ਸਾਨੂੰ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣਾ ਦਿੰਦਾ ਤੇ ਕਿਉਂ ਬਣਾ ਦਿੰਦਾ, ਉਹਦੇ ਪਿੱਛੇ ਕੀ ਰੀਜਨ ਨੇ ਅਸਲ ਦੇ ਵਿੱਚ? ਤੇ ਸੰਤਾਲੀ ਸਭ ਤੋਂ ਬੜੀ ਹਾਰ ਸੀ ਧਰਮ ਨਿਰਪੱਖ ਭਾਰਤ ਬਣਾਉਣ ਦੇ ਮਾਮਲੇ 'ਚ ਧਰਮ ਨਿਰਪੱਖਤਾ ਦੀ। ਸੰਤਾਲੀ ਸਭ ਤੋਂ ਬੜੀ ਹਾਰ ਸੀ ਸਰਬੱਤ ਦੇ ਭਲੇ ਦੇ ਧਾਰਨੀਆਂ ਦੀ, ਜਿਨ੍ਹਾਂ ਨੇ ਆਪ ਤਲਵਾਰਾਂ ਤੇ ਤਰਸੂਲ ਲੈ ਕੇ ਇੱਕ ਦੂਜੇ ਨੂੰ ਮਾਰਿਆ, ਕੱਟਿਆ, ਸਾਰਾ ਕੁਝ ਹੈ। ਮਨੁੱਖ ਆਪਣੀ ਵਿਚਾਰਧਾਰਾ ਤੋਂ ਤੇ ਫਿਲਾਸਫੀ ਤੋਂ ਇੱਕ ਪੋਲੀਟੀਕਲ ਫੈਸਲੇ ਨਾਲ ਕਿਉਂ ਥਿੜਕ ਜਾਂਦਾ ਹੈ, ਕਿਉਂ ਹਿੱਲ ਜਾਂਦਾ ਹੈ, ਮਨੋਵਿਗਿਆਨ ਕਿਹੋ ਜਿਹਾ? ਬਾਰ-ਬਾਰ ਹੁੰਦਾ, ਕੋਈ ਐ ਨਹੀਂ ਕਿ ਇੱਕ ਵਾਰ ਹੁੰਦਾ, ਉਦੋਂ ਬਾਅਦ ਜਾਂ ਤਾਂ ਉਹ ਗੱਲ ਖਤਮ ਹੋ ਗਈ ਹੁੰਦੀ ਤੇ ਉਦੋਂ ਬਾਅਦ ਇਹ ਗੱਲ ਸ਼ੁਰੂ ਨਾ ਹੋਈ ਹੁੰਦੀ। ਇਸ ਸੋ ਕਾਲਡ ਆਜ਼ਾਦ ਭਾਰਤ 'ਚ ਤੇਤੀ ਹਜ਼ਾਰ ਰਜਿਸਟਰਡ ਕਮਿਊਨਲ ਦੰਗੇ ਹੋ ਚੁੱਕੇ ਨੇ। ਸੰਤਾਲੀ ਉਹਦੀ ਬੁਨਿਆਦ ਦੇ ਵਿੱਚ ਹੈ, ਉਹ ਇੱਕ ਅਪਰੋਚ ਦੇ ਵਿੱਚ ਹੈ, ਉਹ ਮਨੋਵਿਗਿਆਨ ਦੇ ਇੱਕ ਮਾਮਲੇ ਦੇ ਵਿੱਚ ਹੈ। ਤੇ ਖਾਸ ਤੌਰ ਤੇ ਅੱਜ ਅਸੀਂ ਦੁਨੀਆ ਕਹਿੰਦੇ ਹਾਂ ਕਿ ਅਸੀਂ ਇੱਥੇ ਆ ਗਏ ਹਾਂ। ਇਸ ਲਈ ਸਭ ਤੋਂ ਬੜੀ ਗੱਲ ਇਹ ਹੈ, ਪੋਲਿਟਿਕਸ ਨੂੰ ਸਮਝਣਾ, ਉਸ ਪੋਲਿਟਿਕਸ ਦੇ ਵਿੱਚ ਆਪਣਾ ਦਖਲ ਦੇਣਾ ਤੇ ਉਹਦੇ ਲਈ ਖੜਨਾ ਸਭ ਤੋਂ ਜ਼ਰੂਰੀ ਹੁੰਦਾ ਹੈ। ਕਲਚਰ ਆਪਣੀ ਜਗ੍ਹਾ ਬਹੁਤ ਬੜੀ ਚੀਜ਼ ਹੈ, ਬੋਲੀ ਬਹੁਤ ਬੜੀ ਚੀਜ਼ ਹੈ, ਵਿਰਸਾ ਬਹੁਤ ਬੜੀ ਚੀਜ਼ ਹੈ, ਪਰ ਸਿਆਸਤ ਇਹਨਾਂ ਤੋਂ ਸੁਪਰੀਮ ਚੀਜ਼ ਹੈ ਜਿਹੜੀ ਜਦੋਂ ਫੈਸਲਾ ਕਰਦੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਕਰ ਦਿੰਦੀ ਹੈ। ਔਰ ਤੁਹਾਡੇ ਸਾਹਮਣੇ ਨੇ ਅੱਜ ਕੱਲ੍ਹ ਫਲਸਤੀਨ ਦੇ ਵਿੱਚ, ਗਾਜ਼ਾ ਪੱਟੀ ਦੇ ਵਿੱਚ ਨਸਲਕੁਸ਼ੀ ਹੋ ਰਹੀ ਹੈ। ਦੁਨੀਆ ਦੇ ਵੱਡੇ ਵੱਡੇ ਲੀਡਰ ਨਤਮਸਤਕ ਹੋਏ ਨੇ, ਦੁਨੀਆ ਦੀਆਂ ਵੱਡੀਆਂ ਸੰਸਥਾਵਾਂ ਨਤਮਸਤਕ ਨੇ। ਕੋਈ ਬੋਲਣ ਲਈ ਤਿਆਰ ਹੈ, ਕੋਈ ਜੁਰਤ ਲਈ ਤਿਆਰ ਹੈ, ਕਿਤੇ ਹਾਂ ਦਾ ਨਾਅਰੇ ਲਈ ਤਿਆਰ ਹੈ, ਬਾਕੀ ਤਾਂ ਗੱਲ ਛੱਡ ਦਿਓ, ਉਦੋਂ ਵੱਡੀਆਂ ਗੱਲਾਂ ਤਾਂ ਬਾਅਦ ਦੀ ਗੱਲ ਹੈ। ਜਿੱਥੇ ਵੀ ਜੋ ਕੁਝ ਹੋ ਰਿਹਾ ਤੇ ਇਸੇ ਆਜ਼ਾਦ ਭਾਰਤ 'ਚ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਦਿੱਲੀ ਦੇ ਵਿੱਚ ਨਸਲਕੁਸ਼ੀ ਹੁੰਦੀ ਹੈ ਚੁਰਾਸੀ ਦੇ ਵਿੱਚ ਹੀ, ਤੇ ਦੋ ਹਜ਼ਾਰ ਦੋ ਵਾਪਰਦਾ ਗੁਜਰਾਤ ਦੇ ਵਿੱਚ, ਸਾਰਾ ਕੁਝ ਸਾਡੇ ਸਾਹਮਣੇ ਵਾਪਰ ਰਿਹਾ। ਇਹ ਕੰਟੀਨਿਊ ਪ੍ਰੋਸੈਸ ਹੈ ਤੇ ਚੱਲੀ ਜਾ ਰਿਹਾ। ਪਛਤਾਵਾ ਉਦੋਂ ਹੁੰਦਾ ਵੀ ਬ੍ਰੇਕ ਹੋ ਗਿਆ, ਬ੍ਰੇਕ ਹੋ ਗਿਆ ਤੇ ਇਹ ਤੋਂ ਬਾਅਦ ਆਪਾਂ ਕਿਸੇ ਗੱਲ ਤੇ ਅੱਗੇ ਹੁਣ ਤੁਰਨਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ। ਇਹਦੇ ਤੋਂ ਬਾਅਦ ਪਛਤਾਵਾ ਜਿਵੇਂ ਕੈਨੇਡਾ ਨੇ ਮੰਨ ਲਿਆ ਕਿ ਗੁਰੂ ਨਾਨਕ ਜਹਾਜ਼ ਨਾਲ ਅਸੀਂ ਗਲਤ ਕੀਤਾ ਜੀ, ਅਸੀਂ ਮਾਫੀ ਮੰਗਦੇ ਹਾਂ, ਪਛਤਾਵਾ ਵੀ ਹੈ ਸਾਨੂੰ, ਪਰ ਉਹ ਮਲਟੀਕਲਚਰ ਦੇਸ਼ ਦੇ ਤੌਰ ਤੇ ਵਿਕਸ ਰਿਹਾ ਤੇ ਉਸੇ ਢੰਗ ਨਾਲ ਹੁਣ ਘੱਟੋ ਘੱਟ ਵਿਤਕਰਾ ਨਹੀਂ ਹੈ ਨਾ ਉਸ ਲੈਵਲ ਤੇ ਜਾ ਕੇ ਜਦੋਂ ਤੁਸੀਂ ਗੱਲ ਕਰਦੇ ਹੋ। ਔਰ ਇਸੇ ਢੰਗ ਦੇ ਨਾਲ ਜੇਕਰ ਜਾਪਾਨ ਨੇ ਸੈਕੰਡ ਵਰਲਡ ਵਾਰ 'ਚ ਮਾਫੀ ਮੰਗ ਲਈ, ਅੱਜ ਕੱਲ੍ਹ ਉਹ ਕਿਤੇ ਧਿਰ ਨਹੀਂ ਦਿੰਦਾ ਨਾ, ਉਹਨੇ ਫੌਜ ਹੀ ਨਹੀਂ ਬਣਾਈ ਉਸ ਤੋਂ ਬਾਅਦ, ਠੇਕੇ ਤੇ ਦੇਤਾ ਆਪਣੀ ਸਿਕਿਉਰਿਟੀ ਉਸ ਪੱਧਰ ਦੇ ਉੱਤੇ ਜਾ ਕੇ।
ਜਦੋਂ ਚੀਜ਼ਾਂ ਵਿਕਸਿਤ ਹੁੰਦੀਆਂ ਨੇ, ਕਿਸੇ ਪਾਸੇ ਜਾ ਕੇ ਲੱਗਦੀਆਂ ਨੇ, ਤਾਂ ਇਹਦਾ ਮਤਲਬ ਰੀਅਲ ਪਛਤਾਵਾ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਅੱਗੇ ਤੋਰ ਲਿਆ ਉਸ ਘਟਨਾਕ੍ਰਮ ਤੋਂ ਜਿਹੜੀਆਂ ਪਹਿਲਾਂ ਵਾਲੀਆਂ ਘਟਨਾਕ੍ਰਮ ਸੀ। ਸਾਡੇ ਤਾਂ ਕੈਬਨਿਟ ਮਿਸ਼ਨ ਯੋਜਨਾ ਤੋਂ ਲੈ ਕੇ ਜਿਹੜਾ ਇੱਕ ਫੈਡਰਲ ਸਟਰਕਚਰ ਦਾ ਉਹਦਾ ਇੱਕ ਢਾਂਚਾ ਸੀ, ਜਿਹੜਾ ਮੰਨ ਲਿਆ ਗਿਆ ਸੀ, ਉਹਦੇ ਬਾਅਦ ਬਾਅਦ ਮੁਕਰਨ ਦੀਆਂ ਦਾਸਤਾਨ ਨੇ ਸਾਰੀਆਂ, ਤੇ ਇਹ ਕੰਟਰੀ ਸੈਂਟਰਲਾਈਜ਼ ਹੋ ਰਿਹਾ ਉਦੋਂ ਜ਼ਿਆਦਾ। ਜਿਸ ਪੱਧਰ ਤੇ ਸੈਂਟਰਲਾਈਜੇਸ਼ਨ ਹੋ ਰਹੀ ਹੈ, ਤੇ ਇਹੋ ਜਿਹੇ ਘੱਲੂਘਾਰੇ ਬਹੁਤ ਹੋਣੇ ਨੇ, ਕੋਈ ਇੱਕ ਨਹੀਂ ਹੈ, ਫਿਊਚਰ ਦੇ ਵਿੱਚ ਪਤਾ ਨਹੀਂ ਕਿੰਨੇ ਵਾਪਰ ਜਾਣਗੇ ਉਸ ਪੱਧਰ ਦੇ ਉੱਤੇ ਜਾ ਕੇ। ਤੇ ਸਾਡੇ ਜਦੋਂ ਇੱਕ ਠੱਪਾ ਲੱਗਦਾ ਦੇਸ਼ ਧਰੋਹੀ ਦਾ, ਤਾਂ ਅਸੀਂ ਮੋਮਬੱਤੀਆਂ ਵੀ ਬੰਦ ਕਰ ਜਾਂਦੇ ਹਾਂ, ਅਸੀਂ ਮੁਹੱਬਤ ਦੇ ਗੀਤ ਵੀ ਬੰਦ ਕਰ ਦਿੰਦੇ ਹਾਂ, ਤੇ ਉਦੋਂ ਹੀ ਬੰਦ ਹੋ ਜਾਂਦਾ। ਨੜਿਨਵੇਂ ਚ ਕਾਰਗਲ ਵੇਲੇ ਬਹੁਤ ਵੱਡੇ ਵੱਡੇ ਧੁਨੰਤਰ ਆਦਮੀਆਂ ਨੇ ਮੋਮਬੱਤੀ ਨਹੀਂ ਜਗਾਈ ਕਿਉਂਕਿ ਦੇਸ਼ ਧਰੋਹੀ ਦਾ ਠੱਪਾ ਲੱਗੇਗਾ। ਰਾਤ ਵੀ ਅਸੀਂ ਜਾ ਕੇ ਆਏ, ਕੋਈ ਬਹੁਤ ਉੱਥੇ ਭੀੜ ਨਹੀਂ ਦਿਖੀ, ਜਿਹੜੇ ਬੰਦੇ ਦਿਖਾਈ ਦਿੰਦੇ ਹੁੰਦੇ ਸੀ ਕਿ ਚੱਲ ਇਹ ਤਾਂ ਘੱਟੋ ਘੱਟ ਇਹੋ ਜਿਹੇ ਮਾਹੌਲ 'ਚ ਜ਼ਰੂਰੀ ਹੈ, ਕਿਉਂਕਿ ਮਿਸ਼ਨ ਸੰਦੂਰ ਸਸਪੈਂਡਡ ਮੋਡ 'ਚ ਹੈ, ਖਤਮ ਨਹੀਂ ਹੋਇਆ ਹਜੇ, ਐਕਟ ਆਫ ਵਾਰ ਹੈ, ਲੜਾਈ ਚੱਲ ਰਹੀ ਹੈ, ਬੰਬੇ ਨਹੀਂ ਡਿੱਗ ਰਿਹਾ ਕੱਲਾ, ਦਿਮਾਗ 'ਚ ਲੜਾਈ ਚੱਲ ਰਹੀ ਹੈ ਤੇ ਬਾਕੀ ਚੀਜ਼ਾਂ 'ਚ ਲੜਾਈ ਚੱਲ ਰਹੀ ਹੈ। ਤੇ ਉਧਰੋਂ ਮੁਨੀਰ ਕਹਿ ਰਿਹਾ ਕਿ ਜੇ ਮਰਾਂਗੇ ਅੱਧੀ ਦੁਨੀਆ ਨੂੰ ਨਾਲ ਲੈ ਕੇ ਮਰਾਂਗੇ, ਐਵੇਂ ਥੋੜ੍ਹੀ ਮਰ ਜਾਂਗੇ। ਤਾਂ ਇਹ ਜਿਹੜਾ ਇੱਕ ਸ਼ਬਦਾਵਲੀ ਹੈ ਜਿਸ ਲੈਵਲ ਦੀ ਜੰਗੀ ਮਾਨਸਿਕਤਾ ਦੀ ਤੇ ਤਕਨੀਕ ਦੀ, ਅੱਜ ਪ੍ਰਧਾਨ ਮੰਤਰੀ ਕਹਿੰਦਾ ਕਿ ਮਿਸ਼ਨ ਸੁਦਰਸ਼ਨ ਅਸੀਂ ਸ਼ੁਰੂ ਕਰ ਲਿਆ, ਕਵਚ ਸਿਰਜ ਦਾਂਗੇ ਸਾਰੇ ਆਲੇ ਦੁਆਲੇ ਤੇ ਇੱਥੇ ਕੋਈ ਆਏਗਾ ਹੀ ਨਹੀਂ, ਇਹੋ ਜਿਹਾ ਕਵਚ ਪਾਵਾਂਗੇ। ਜਦੋਂ ਕ੍ਰਿਸ਼ਨ ਜੀ ਨੇ ਇੱਕ ਦਿੱਤਾ ਸੀ ਕਿ ਤੁਸੀਂ ਸੂਰਜ ਦੇ ਸੜਨ ਲਾ ਦਿਓ ਜੀ ਮੂਹਰੇ, ਮੁੜ ਕੇ ਬੱਦਲ ਦਿਖਾ ਦਿਓ, ਅਰਜਨ ਆਪਣਾ ਕੰਮ ਪੂਰਾ ਕਰ ਸਕੇ। ਇਹ ਉਦਾਹਰਨਾਂ ਦੇ ਦੇ, ਜਿਹੜੀਆਂ ਉਦਾਹਰਨਾਂ ਅਸੀਂ ਪੇਸ਼ ਕਰ ਰਹੇ ਹਾਂ ਖੜ੍ਹ ਕੇ ਲਾਲ ਕਿਲ੍ਹੇ ਦੀ ਫਸੀਲ ਤੋਂ, ਤੇ ਉਧਰਲੇ ਪਾਸੇ ਉਹ ਫਸੀਲ ਕਰ ਰਹੇ ਨੇ ਉਸੇ ਮਾਮਲੇ 'ਚ। ਮਾਮਲਾ ਖਤਮ ਨਹੀਂ, ਮਾਮਲਾ ਅੱਗੇ ਦਾ ਸੋਚਣ ਦਾ ਇਦੋਂ ਵੀ ਜ਼ਿਆਦਾ ਜ਼ਰੂਰੀ ਹੈ। ਪਿਛਲਾ ਜੋ ਹੋ ਗਿਆ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਅਗਲੇ ਨੂੰ ਸੁਧਾਰਿਆ ਜਾ ਸਕਦਾ। ਇਹਦੇ ਤੇ ਜੇ ਪੀਸ ਮੂਵਮੈਂਟ ਬਿਲਡ ਨਹੀਂ ਹੁੰਦੀ, ਵੱਡੇ ਪੱਧਰ ਤੇ ਪੰਜਾਬ ਦੇ ਲੋਕ ਕਦੇ ਕਦਾਈ ਅਸੀਂ ਗਾਹੇ ਬਗਾਹੇ ਗੱਲਾਂ ਕਰਦੇ ਹਾਂ। ਪੰਜਾਬ ਦੀ ਧਰਤੀ ਤੇ ਕਿਉਂ ਨਹੀਂ ਲੱਖਾਂ ਹਜ਼ਾਰਾਂ ਬੰਦਾ ਜੇ ਬਰਲਨ ਦੀ ਦੀਵਾਰ ਢਾਹ ਸਕਦੇ ਨੇ ਤੇ ਉਹ ਬੰਦੇ ਇਕੱਠੇ ਹੁੰਦੇ ਨੇ ਹਜ਼ਾਰਾਂ, ਸੱਤਾਧਾਰੀ ਧਿਰਾਂ ਦੋਨੇ ਪਾਸੇ ਉਹਨਾਂ ਦੀ ਗੱਲ ਮੰਨਣੀ ਪੈ ਰਹੀ ਹੈ। ਪੰਜਾਬ ਦੇ ਦੋਨਾਂ ਪਾਸਿਆਂ ਤੇ ਕੌਣ ਕੀ ਕਰ ਰਿਹਾ, ਕਿੱਥੇ ਜ਼ਿਆਦਾ ਅਮਨ ਤੇ ਪੀਸ ਦੀ ਲੜਾਈ ਦੇ ਲਈ ਲੋਕ ਅੱਗੇ ਆ ਰਹੇ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਉੱਠ ਕੇ। ਇਸ ਲਈ ਰਸਮ ਤੋਂ ਅੱਗੇ ਤੁਰਨਾ ਪਏਗਾ। ਰਸਮ ਆਪਣੇ ਆਪ 'ਚ ਠੀਕ ਹੁੰਦੀ ਹੈ, ਕੈਲੰਡਰ ਜਰਨਲਿਜ਼ਮ ਵੀ ਹੁੰਦਾ ਜਿਹਨੂੰ ਕਹਿੰਦੇ ਨੇ, ਕੈਲੰਡਰ ਪੋਲਿਟਿਕਸ ਵੀ ਹੁੰਦੀ ਹੈ, ਤੇ ਇਹਦੇ ਤੋਂ ਜੀਵਨ ਜਾਂ ਜੇ ਅਸੀਂ ਸੱਚੀ ਅੰਦਰੋਂ ਚਾਹੁੰਦੇ ਹਾਂ ਕਿ ਇਹ ਗੱਲ ਹੈ, ਤਾਂ ਹਰ ਕੰਟਰਾਡਿਕਸ਼ਨ 'ਚ ਜੰਗ ਦੇ ਵਿੱਚ ਮੁਜ਼ਾਹਰੇ ਪੰਜਾਬ ਦੀ ਧਰਤੀ ਤੇ ਕਿਉਂ ਨਹੀਂ ਹੁੰਦੇ, ਜਾਂ ਬਾਕੀ ਜਗ੍ਹਾ ਜਿੱਥੇ ਕਤਲੇਆਮ ਹੋ ਰਿਹਾ ਉਹਦੇ ਤੇ ਵੱਡੇ ਪੱਧਰ ਤੇ ਲੋਕ ਉੱਠ ਕੇ ਸਾਹਮਣੇ ਕਿਉਂ ਨਹੀਂ ਆਉਂਦੇ, ਜਥੇਬੰਦੀਆਂ ਸੱਦਾ ਕਿਉਂ ਨਹੀਂ ਦਿੰਦੀਆਂ? ਇਹ ਬਹੁਤ ਸਾਰੇ ਸਵਾਲ ਨੇ ਅਜੇ ਸਾਡੇ ਸਾਹਮਣੇ। ਇਹਨਾਂ ਸਵਾਲਾਂ ਨੂੰ ਐਡਰੈਸ ਕੀਤੇ ਬਿਨਾਂ ਸ਼ਾਇਦ ਅਗਲੀ ਜਿਹੜੀ ਖੂਬਸੂਰਤ ਦੁਨੀਆ ਦਾ ਤਸੱਵਰ ਹੈ ਉਹ ਕੰਪਲੀਟ ਨਹੀਂ ਹੋਣਾ ਕਿਸੇ ਵੀ ਰੂਪ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।